ਬਿੰਦਰ ਨੇ ਰੇਡੀਓ ਦੀ ਆਵਾਜ਼ ਸੁਣੀ, ਜਿਸ ਦੁਆਰਾ ਇਹ ਕਿਹਾ ਜਾ ਰਿਹਾ ਸੀ ਖ਼ਬਰਾਂ ਵਿੱਚ, ਭਾਰਤ-ਪਾਕ ਜੰਗ ਲੱਗਣ ਵਾਲੀ ਹੈ। ਨਗਰ ਨੂੰ ਬੇਨਤੀ ਹੈ ਕਿ ਸਰਹੱਦ ਦੇ ਨੇੜਲੇ ਪਿੰਡ ਆਪਣੇ ਘਰ-ਬਾਰ ਖਾਲੀ ਕਰ ਦੇਣ। ਉੱਧਰ ਹਰ ਪਾਸੇ ਬੇਨਤੀਆਂ ਬੋਲੀਆਂ ਜਾ ਰਹੀਆਂ ਸਨ, ਕਿਸੇ ਨੇ ਘਰੋਂ ਬਾਹਰ ਨਹੀਂ ਜਾਣਾ ਤੇ ਹਰ ਘਰ ਦੀ ਲਾਈਟ ਬੰਦ ਹੋਣੀ ਚਾਹੀਦੀ ਹੈ। ਲੋੜੀਂਦਾ ਰਾਸ਼ਨ ਆਪਣੇ ਘਰਾਂ ਵਿੱਚ ਜਮ੍ਹਾਂ ਕਰ ਲਵੋ। ਬਿੰਦਰ ਇਹ ਸੁਣ ਉਦਾਸ ਹੋ ਗਿਆ। ਆਪਣੇ ਬੱਚੇ ਉਹਦੀਆਂ ਅੱਖਾਂ ਅੱਗੇ ਘੁੰਮਣ ਲੱਗੇ। ਉਹ ਆਪਣੇ ਕੰਮ 'ਤੇ ਜਾ ਰਿਹਾ ਸੀ ਪੈਦਲ, ਪਰ ਦਿਮਾਗ ਜੰਗ ਦੀਆਂ ਗੱਲਾਂ ਵਿੱਚ ਰੁੱਝਿਆ ਹੋਇਆ ਸੀ। ਗਲਤ ਵਿਚਾਰ ਉਹਦੇ ਮਨ ਵਿੱਚ ਚੱਲ ਰਹੇ ਸਨ। ਉਹ ਡਰਿਆ ਹੋਇਆ ਅੰਤਰ ਮਨ ਸੋਚ ਰਿਹਾ ਸੀ, ਮੇਰੇ ਬੱਚਿਆਂ ਦਾ ਕੀ ਬਣੂਗਾ? ਕਿੰਨੇ ਹੀ ਘਰ ਇਸ ਜੰਗ ਨੇ ਉਜਾੜ ਦੇਣੇ, ਕਿੰਨੀਆਂ ਮਾਵਾਂ ਦੇ ਪੁੱਤ ਮਾਰੇ ਜਾਣੇ ਜੋ ਸਰਹੱਦ ਦੀ ਰਾਖੀ ਬੈਠੇ, ਕਿੰਨੀਆਂ ਸੁਹਾਗਣਾਂ ਦੇ ਚੂੜੇ ਲੱਥਣੇ, ਕਿੰਨੇ ਮਾਸੂਮ ਬੱਚਿਆਂ ਦਾ ਬਚਪਨ ਉਹਨਾਂ ਤੋਂ ਖੋਹ ਲੈਣਾ ਇਸ ਜੰਗ ਨੇ। ਉਹ ਵਾਹਿਗੁਰੂ ਵਾਹਿਗੁਰੂ ਕਰਨ ਲੱਗ ਪਿਆ। ਇੰਨੇ ਉਹਦੇ ਕੰਨੀਂ ਪਿਆ, ਤੂੰ ਕਿਉਂ ਡੋਲੀ ਪ੍ਰਾਣੀਆਂ, ਤੁਧ ਰਾਖੇਗਾ ਰਾਖਣਹਾਰ। ਉਹ ਜਿਵੇਂ ਬੇਫਿਕਰਾ ਜਿਹਾ ਹੋ ਗਿਆ ਤੇ ਅੰਤਰ ਮਨ ਕਹਿਣ ਲੱਗਾ, ਵਾਹਿਗੁਰੂ ਹੈ ਸਭ ਦਾ ਰਾਖਣਹਾਰ। ਉਹਨੇ ਜੰਮਣ ਮਰਨ ਨਿਸ਼ਚਿਤ ਕੀਤਾ ਸਭ, ਜੋ ਹੋਣਾ ਉਹਦੇ ਭਾਣੇ ਵਿੱਚ ਹੋਣਾ। ਉਹ ਆਪ ਰਾਖਾ ਆਪਣੇ ਬੱਚਿਆਂ ਦਾ। ਚੱਲ ਬਾਬਾ ਸਭ ਸੰਭਾਲ ਲਵੀਂ ਆਪਣੇ ਚੜ੍ਹਦੇ ਲਹਿੰਦੇ ਭੋਲੇ ਪੰਜਾਬ ਨੂੰ। ਇਹ ਮੇਰਾ ਨੀ ਮਨੁੱਖਤਾ ਦਾ ਦਰਦ, ਮੈਂ ਖੁਸ਼ ਤੇਰੇ ਭਾਣੇ ਵਿੱਚ, ਪਰ ਤੂੰ ਇਹ ਸ਼ਬਦ ਮੇਰੇ ਕੰਨੀਂ ਪਾ ਮੈਨੂੰ ਦੱਸ ਦਿੱਤਾ। ਮੈਂ ਮੁਸਾਫਿਰ ਤੇ ਮੇਰਾ ਕੰਮ ਕਰਮ ਕਰਨਾ। ਆਪਣੇ ਨਿੱਜੀ ਹਿੱਤਾਂ ਤੋਂ ਉੱਪਰ ਉੱਠ ਮੈਨੂੰ ਤੇਰਾ ਸਹਾਰਾ, ਤੂੰ ਸਮੁੱਚੇ ਚੜ੍ਹਦੇ ਲਹਿੰਦੇ ਪੰਜਾਬ ਦੀ ਰਾਖੀ ਕਰੀਂ। ਉਹ ਰਾਹ ਵਿੱਚ ਰੁਕ ਗੁਟਕਾ ਸਾਹਿਬ ਜੇਬ ਵਿੱਚੋਂ ਕੱਢ ਪਾਠ ਕਰਨ ਬਹਿ ਗਿਆ ਤੇ ਸਰਬੱਤ ਦੇ ਭਲੇ ਲਈ ਅਰਦਾਸ ਕਰਨ ਲੱਗਾ। ਜੰਗ ਤੋਂ ਡਰਿਆ ਬਿੰਦਰ ਗੁਰੂ ਦੀ ਓਟ ਵਿੱਚ ਸੀ। ਜੰਗ ਕੋਈ ਵੀ ਹੋਵੇ, ਇੱਕ ਆਮ ਮਨੁੱਖ ਦੇ ਮਨ ਦੇ ਹਾਲਾਤ ਇੰਜ ਹੀ ਹੁੰਦੇ, ਭਾਵਪੂਰਨ।
ਉਹ ਪਤਾ ਨਹੀਂ ਕਿਹੜੇ ਜਿਹੜੇ ਮਜ਼ਹਬ ਧਰਮ ਨੂੰ ਨਿਸ਼ਾਨਾ ਬਣਾ ਆਪਣੇ ਆਪ ਨੂੰ ਉੱਚ ਸਿੱਧ ਕਰਦੇ, ਮਾਨਵਤਾ ਦਾ ਕਤਲ ਕਰਦੇ, ਘਾਣ ਕਰਦੇ। ਸੋ ਦੋਸਤੋ, ਗੁਰਬਾਣੀ ਸੰਗ ਜੁੜੋ, ਸੁੱਖ ਸ਼ਾਂਤੀ ਲਈ ਪਾਠ ਕਰੋ। ਸਿਰਫ ਆਪਣੇ ਲਈ ਹੀ ਨਹੀਂ, ਉਹਨਾਂ ਲਈ ਵੀ ਸੋਚੋ ਜੋ ਸਾਡੀ ਰਾਖੀ ਲਈ ਸਰਹੱਦ ਤੇ ਬੈਠੇ। ਤਬਾਹੀ ਇੱਧਰ ਹੋਵੇ ਜਾਂ ਉੱਧਰ ਹੋਵੇ, ਨੁਕਸਾਨ ਸਾਡਾ ਸਾਂਝਾ ਹੈ, ਅਸੀਂ ਅਲੱਗ ਨਹੀਂ ਹਾਂ। ਇਹ ਸਿਰਫ ਰਾਜਨੀਤੀਵਾਨਾਂ ਦੀਆਂ ਕੂਟਨੀਤਿਕ ਚਾਲਾਂ, ਇਹਨਾਂ ਨੇ ਫਿਰ ਤੋਂ ਹੱਥ ਮਿਲਾ ਲਏ ਨੇ, ਪਰ ਖਾਮਿਆਜਾ ਹਮੇਸ਼ਾ ਆਮ ਜਨਤਾ ਭੁਗਤਦੀ। ਸੋ ਅਫਵਾਹਾਂ ਤੋਂ ਦੂਰ ਰਹੋ, ਪ੍ਰੇਮ ਪੂਰਵਕ ਰਹੋ, ਵਾਹਿਗੁਰੂ ਅੱਗੇ ਅਰਦਾਸ ਕਰੋ ਕਿ ਚੜ੍ਹਦੇ ਲਹਿੰਦੇ ਪੰਜਾਬ 'ਚ ਹਮੇਸ਼ਾ ਸੁੱਖ ਦਾ ਸੁਨੇਹਾ ਲਿਆਈ ਵਾਹਿਗੁਰੂ ਜੀ।